ਹੋ ਰਹੇ ਓ ਰੋਜ਼ਾਨਾ ਨਿਤ ਚੰਦ ਝਾੜਦਾ, ਵਸਿਆਂ ਘਰਾਂ ਨੂੰ ਚੁਗਲ ਉਜਾੜਦਾ।
ਜਾਮਦਾ ਜਿੱਧਰ ਨੂੰ ਮਚਾਉਂਦਾ ਸ਼ੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਹੋ ਭਾਈਆਂ ਨਾਲ ਕਿਤੇ ਭਾਈਆਂ ਨੂੰ ਲੜਾਉਂਦਾ ਹੈ, ਭਾਈਆਂ ਨੂੰ ਲੜਾਉਂਦਾ ਹੈ, ਕਿਤੇ ਜਾ ਕੇ ਰੰਗ ਵਿੱਚ ਭੰਗ ਪਾਉਂਦਾ ਹੈ।
ਬਈ ਉੱਤੋਂ ਉੱਤੋਂ ਮਿੱਠਾ ਅੰਦਰੋਂ ਕਠੋਰ ਜੀ, ਅੰਦਰੋਂ ਕਠੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਨਾਲੇ ਕਾਰਨ ਬਣਿਆ ਸੀ ਬੰਸ ਨੂੰ ਖਪਾਉਣ ਦਾ, ਚੁਗਲੀ ਨੇ ਘਰ ਪੱਟ ਦਿੱਤਾ ਰੋਣ ਦਾ।
ਬਈ ਕੁੱਕੜਾ ਨਿਸ਼ਾਨਾ ਤੀਰ ਵੱਜੇ ਮੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਕਹਿੰਦੇ ਕੈਰੋ ਪਾਂਡਵਾਂ ਚ ਫੁੱਟ ਪਾ ਗਈ ਚੁਗਲੀ, ਉੱਥੇ ਅਠਾਰਾਂ ਖੂਣੀਆਂ ਖਪਾ ਗਈ ਚੁਗਲੀ।
ਹਾਏ ਸਾਰੇ ਜੰਮ ਬੂਰੀ ਨੂੰ ਦਿੱਤੇ ਸੀ ਤੋਰ ਜੀ, ਆ ਦਿੱਤੇ ਸੀ ਤੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਕਹਿੰਦੇ ਚੁਗਲੀ ਨਾ ਚੰਦ, ਚੁਗਲੀ ਨਾ ਚੰਦ ਸੀ ਚੜਾਤਾ ਲੂਣਾ ਨੇ, ਰਾਜੇ ਹੱਥੋਂ ਪੁੱਤਰ ਮਰਾਤਾ ਲੂਣਾ ਨੇ।
ਬਈ ਸਾਰੇ ਸ਼ਹਿਰ ਵਿੱਚ ਉਹਨੇ ਪਾਤਾ ਸ਼ੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਹਾਏ ਓਏ ਘਰੋਂ ਕਢਵਾਤਾ ਇਲਜ਼ਾਮ ਦਾਸ ਨੂੰ, ਘਰੋਂ ਕੱਢ ਦਿੱਤਾ ਲਾ ਕੇ ਇਲਜ਼ਾਮ ਨੂੰ, ਚੌਦਾਂ ਸਾਲ ਦੇਤਾ ਬਣੋਵਾਸ ਰਾਮ ਨੂੰ।
ਬਈ ਤਿੰਨੇ ਜਾਣੇ ਦਿੱਤੇ ਸੀ ਬਣਾ ਨੂੰ ਤੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਨਾਲੇ ਚੁਗਲਾਂ ਦਾ ਕੋਈ, ਚੁਗਲਾਂ ਦਾ ਕੋਈ ਆਪਣਾ ਬੇਗਾਨਾ ਨਾ, ਮੌਕਾ ਪਾ ਕੇ ਦਿੰਦੇ ਖੁੰਝਣ ਨਿਸ਼ਾਨਾ ਨਾ।
ਬਈ ਕਰੇ ਕੋਈ ਹੋਰਾ ਤੇ ਪਰ ਹੋਰ ਜੀ, ਤੇ ਪਰੇ ਹੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਕਹਿੰਦੇ ਚੁਗਲ ਨਿੰਦਕ ਮੁੱਢ ਨੇ ਕਲੇਸ਼ ਦੇ, ਚੁਗਲੀ ਨੇ ਮਾਰੇ ਪੁੱਤ ਦਸ਼ਮੇਸ਼ ਦੇ।
ਹਾਏ ਲਾ ਕੇ ਹੱਥ ਗੜੀਆਂ ਲਏ ਸੀ ਤੋਰ ਜੀ, ਉਹ ਲਏ ਸੀ ਤੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਕਹਿੰਦੇ ਨਾਰਦ ਨੇ ਚੰਦ ਨਵਾਂ ਹੀ ਚੜਾ ਦਿੱਤਾ, ਕਰੇ ਭਗਵਾਨ ਦੇ ਕਲੇਸ਼ ਪਾ ਦਿੱਤਾ।
ਮੁਨੀ ਲਾਜ ਰੱਖੂ ਮੱਖਣੀ ਦਾ ਚੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਚੁਗਲੀ ਤੋਂ ਟਲੇ ਨਾ ਚੁਗਲ ਖੋਰ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਕਿਆ ਬਾਤ।
ਬੰਦਾ ਤਾਂ ਫਿਰ ਉਹੀ ਹੈ ਨਾ ਜਿਹੜਾ ਚੁਗਲੀ ਕਰ ਗਿਆ, ਉਹ ਤਾਂ ਫਿਰ ਅੱਗ ਲਾਊਗਾ ਹੀ
ਚੁਗਲੀ ਤਾਂ ਸਾਰੇ ਪਾਸੇ ਚੱਲਦੀ ਆ ਜੀ, ਧਰਮਾਂ ਦੇ ਵਿੱਚ ਵੀ ਚੱਲਦੀ ਆ, ਅਦਾਲਤਾਂ ਦੇ ਵਿੱਚ ਵੀ ਚੱਲਦੀ ਆ, ਘਰਾਂ ਦੇ ਵਿੱਚ ਵੀ ਚੱਲਦੀ ਆ, ਇੱਥੋਂ ਤੱਕ ਸਾਡੇ ਸੂਝਵਾਨ ਜੱਥਿਆਂ ਦੇ ਵਿੱਚ ਵੀ ਚੱਲਦੀ ਆ।
ਜੀ।
ਠੀਕ ਹੈ।
ਸਾਡੇ ਵਾਲੇ ਸਾਡੇ ਵਾਲੇ ਲਾਣੇ ਦੀ ਗੱਲ ਕਰਦੇ ਆ, ਸਾਡੇ ਵਾਲੇ
ਅੱਛਾ ਜੀ।
ਕੀਰਤਨੀ ਸਿੰਘ ਹੋ ਗਏ, ਢਾਡੀ ਸਿੰਘ ਹੋ ਗਏ, ਕਵੀਸ਼ਰ ਸਿੰਘ ਹੋ ਗਏ, ਕੋਈ ਵੀ ਆ ਜੀ, ਇਹਨਾਂ ਵਿੱਚ ਵੀ ਕੁਝ ਕੁ ਬੰਦੇ ਹੁੰਦੇ ਨੇ ਜਿਹੜੇ ਕੰਨਾਂ ਦੇ ਕੱਚੇ ਹੁੰਦੇ ਨੇ।
ਕੰਨਾਂ ਦੇ ਕੱਚੇ ਹੁੰਦੇ ਨੇ।
ਹੂੰ ਜਿਹੜੇ ਇੱਥੋਂ ਸੁਣ ਲਈ, ਹੋਰ ਕਿਸੇ ਦੀ ਸੁਣ ਲਈ, ਜਾਂ ਆਪਾਂ ਕੋਈ ਜੱਥੇ ਨੂੰ ਤੋੜਨ ਬਾਰੇ ਕਹਿ ਦਈਏ।
ਜਥੇ ਨੂੰ ਤੋੜਨ ਦੀ ਕੋਸ਼ਿਸ਼ ਹੁੰਦੀ ਹੋਊਗੀ ਵੀ ਬੰਦੇ ਵਧੀਆ ਕੰਮ ਕਰੀ ਜਾਂਦੇ ਯਾਰ, ਕੋਈ ਬੰਦਾ ਪੱਟ ਦਿਓ ਇਹਨਾਂ ਦਾ।
ਪਾੜਨ ਬਾਰੇ ਤਾਂ ਇੰਨੀ ਕੁ ਗੱਲ ਕਰਦੇ ਆ ਵੀਰੇ ਵੀ ਪੁੱਛੋ ਹੀ ਨਾ।
ਹਾਂਜੀ ਹਾਂਜੀ ਹਾਂਜੀ
ਹੂੰ।
ਮੈਂ ਤੁਹਾਨੂੰ ਸਾਡੇ ਤਿੰਨਾਂ ਦੀ ਵੇਰਵਾ ਦੱਸਦਾ ਮੋਟੇ-ਮੋਟੇ ਸ਼ਬਦਾਂ 'ਚ।
ਜੀ।
ਅਸੀਂ ਗਾਉਣਾ ਇਕੱਠੇ ਸ਼ੁਰੂ ਕੀਤਾ ਮੈਂ ਤੇ ਗੁਰਵਿੰਦਰ ਨੇ, ਤਕਰੀਬਨ ਦੋ ਹਜ਼ਾਰ ਸੱਤ ਤੋਂ ਅਸੀਂ ਗਾਉਣਾ ਸ਼ੁਰੂ ਕੀਤਾ।
ਠੀਕ ਹੈ।
ਦੋ ਹਜ਼ਾਰ ਬਾਰਾਂ ਦੇ ਵਿੱਚ ਅਸੀਂ ਉਸਤਾਦ ਧਾਰਿਆ।
ਦੋ ਹਜ਼ਾਰ ਬਾਰਾਂ ਚ।
ਦੋ ਹਜ਼ਾਰ ਬਾਰਾਂ 'ਚ ਸਾਡੇ ਉਸਤਾਦ ਨੇ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ, ਕਵੀਸ਼ਰੀ ਦੇ ਬਾਬਾ ਬੋਹੜ ਮਾਲਵੇ ਦੀ ਧਰਤੀ ਦੇ।
ਠੀਕ ਹੈ ਜੀ।
ਤੇ ਦੋ ਹਜ਼ਾਰ ਬਾਰਾਂ ਤੋਂ ਬਾਅਦ ਚਲੋ ਪੰਦਰਾਂ ਕੁ ਤੱਕ ਸਬੱਬ ਬਣਿਆ ਵੀ ਸਾਨੂੰ ਇਕੱਠੇ ਗਾਉਣ ਦਾ,
ਠੀਕ ਹੈ ਜੀ।
ਅਠਾਰਾਂ ਤੱਕ, ਅਠਾਰਾਂ ਤੱਕ।
ਅਠਾਰਾਂ ਤੱਕ, ਅਠਾਰਾਂ ਤੱਕ, ਦੋ ਹਜ਼ਾਰ ਅਠਾਰਾਂ ਤੱਕ। ਚਲੋ ਉਦੋਂ ਬਾਅਦ ਮੈਂ ਥੋੜ੍ਹਾ ਜਿਹਾ ਫੋਰਨ ਚਲਿਆ ਗਿਆ, ਮੈਨੂੰ ਕੋਈ ਵਿਦੇਸ਼ ਕੰਮ ਸੀ, ਤੇ ਇਹ ਵੀਰ ਫਿਰ ਮੈਂ ਨਾ ਜਿਹੜਾ ਬਰਾੜ ਸਾਹਿਬ ਦਾ ਸਾਡੇ ਉਸਤਾਦ ਜੀ ਦਾ ਜੱਥਾ ਸੀ ਉਹਦੇ ਵਿੱਚ ਫਿੱਟ ਕਰਤਾ
ਗਿਆਨੀ ਕੁਲਵੰਤ ਸਿੰਘ ਜੀ ਮਾਣੂਕਿਆਂ ਵਾਲੇ ਤੇ ਬਹੁਤ
ਠੀਕ ਹੈ।
ਜੀ,
ਸੂਝਵਾਨ ਨੇ,
ਬਿਲਕੁਲ।
ਉਹਨਾਂ ਨਾਲ ਇਹਨੂੰ ਲੰਬਾਇਆ
ਨਾਲ ਉਸਤਾਦ ਸ਼ਾਮਦਾਸ ਜੀ ਭੱਟੀਵਾਲ ਕਲਾਂ ਵਾਲੇ, ਉਹਨਾਂ
ਜੀ।
ਠੀਕ ਹੈ।
ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਬਹੁਤ।
ਉਹਨਾਂ ਨਾਲ ਜਾ ਵੜੇ ਫਿਰ ਤੁਸੀਂ।
ਹਾਂਜੀ ਹਾਂਜੀ ਉਹਨਾਂ ਨਾਲ ਲਾਏ ਜੀ, ਮੈਂ ਇੱਥੋਂ ਛੇ ਸੱਤ ਸਾਲ ਲਾਏ ਜੀ ਉਹਨਾਂ ਨਾਲ ਮੈਂ।
ਜੀ ਹਾਂ,
ਠੀਕ ਹੈ।
ਛੇ ਸੱਤ ਸਾਲ ਵੀਰ ਫਿਰ ਉਹਨਾਂ ਨਾਲ ਰਿਹਾ। ਤੇ ਉਦੋਂ ਬਾਅਦ ਮੈਂ ਸਾਲ ਕੁ ਲਾ ਕੇ ਮੈਂ ਬਾਹਰ ਇੱਧਰੋਂ ਫੇਰ ਆ ਗਿਆ ਸੀ ਵਾਪਸ।
ਠੀਕ ਹੈ।
ਤੇ ਚਲੋ ਮੇਰੇ ਨਾਲ ਮੁੰਡੇ ਗੁਰਸੇਵਕ ਤੇ ਗੁਰਪ੍ਰੀਤ ਨੇ, ਪਟਿਆਲੇ ਜ਼ਿਲ੍ਹੇ ਤੋਂ ਸੀ, ਦੂਰ ਜਿਹੇ ਬਾੜ ਸੀ, ਤੇ ਉਹਨਾਂ ਨੇ ਮੇਰੇ ਨਾਲ ਸੱਤ ਕੁ ਸਾਲ, ਜਿਵੇਂ ਸੱਤ ਕੁ ਸਾਲ ਇਹਨੇ ਉੱਧਰ ਲਾਏ ਤੇ ਫਿਰ ਮੈਂ ਸੱਤ ਕੁ ਸਾਲ ਉਹਨਾਂ ਨੇ ਮੇਰੇ ਨਾਲ ਲਾਏ।
ਉਹ ਵੀ ਆਪਣੇ ਭਰਾ ਨੇ ਸਾਰੇ।
ਸਾਰੇ ਜਿਹੜੇ ਦੀ ਉਹ
ਬਾਕੀ ਇੱਕ ਗੱਲ ਵਾਹਿਗੁਰੂ ਸਾਡੀ ਇਹ ਨਾ ਵੀ ਜਿੰਨੇ ਸਾਡੇ ਕਵੀਸ਼ਰ ਸਾਡੇ ਟੱਚ ਦੇ ਨੇ, ਅਸੀਂ ਸਾਰੇ ਜ਼ਿਆਦਾਤਰ ਤਾਂ ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ ਦੇ ਉਹਨਾਂ ਦੇ
ਹੂੰ। ਚੇਲੇ ਹੋ।
ਇੱਕੋ ਹੀ ਫੁੱਲਵਾੜੀ ਹੈ
ਚੇਲੇ ਆ ਜੀ। ਢਾਈ ਤਿੰਨ ਸੌ ਸ਼ਾਗਿਰਦ ਆ ਜੀ ਉਹਨਾਂ ਦਾ, ਬਹੁਤ ਵੱਡੇ ਮਹਾਨ ਉਹਨਾਂ ਦੀ ਰੂਹ ਹੁਣ ਤਾਂ ਸੱਚਖੰਡ ਵਾਸੀ, ਉਹਨਾਂ ਦੀ ਡੈਥ ਹੋ ਗਈ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਠੀਕ ਹੈ।
ਤੇ ਜੋ ਕੁਝ ਉਹ ਕਰ ਗਏ ਕਵੀਸ਼ਰੀ ਦੇ ਵਿੱਚ ਮੱਲਾਂ ਮਾਰ ਗਏ, ਤੇ ਸਾਡੀ ਜਾਣਕਾਰੀ ਦੇ ਵਿੱਚ ਤਾਂ ਕੋਈ ਹੋਰ ਹੋਣਗੇ ਹੈਗੇ ਨਹੀਂ ਕਵੀਸ਼ਰ ਪੁਰਾਤਨ ਵੇਲੇ ਦੇ, ਤੇ ਅਸੀਂ ਤਾਂ ਚਲੋ ਉਹਨਾਂ ਨੂੰ ਮੁਰਸ਼ਿਦ ਮੰਨਿਆ ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ, ਤੇ ਉਹਨਾਂ ਦੇ ਨਾਲ ਜੋੜੀ ਦੇ ਵਿੱਚ ਜੋ ਸਾਥ ਨਿਭਾ ਰਹੇ ਸੀ ਦੋ ਹਜ਼ਾਰ ਪੰਦਰਾਂ ਤੱਕ ਉਸਤਾਦ ਜੀ ਬਾਈ ਰਾਜ ਸਿੰਘ ਜੀ ਬਰਾੜ ਸਾਹਿਬ ਤੇ ਸ਼ਾਮਦਾਸ ਜੀ ਭੱਟੀਵਾਲ ਕਲਾਂ ਵਾਲੇ, ਤੇ ਉਹਨਾਂ ਤੋਂ ਬਹੁਤ ਕੁਝ ਹੀ ਸਿੱਖਣ ਨੂੰ ਮਿਲਿਆ।
ਹੂੰ। ਹੂੰ।
ਤੇ ਉਹਨਾਂ ਨੇ ਕਵੀਸ਼ਰੀ ਦੀਆਂ ਬਰੀਕੀਆਂ, ਕਿਵੇਂ ਗਾਉਣਾ ਆਪਾਂ, ਕਿਵੇਂ ਸਟੇਜ 'ਤੇ ਖੜ੍ਹਨਾ, ਉਹਨਾਂ ਤੋਂ ਬਹੁਤ ਕੁਝ ਹੀ ਸਾਨੂੰ ਜਾਣੀ ਕਿ ਲਾਈਨ ਦੇ ਅਕੋਰਡਿੰਗ ਸਿੱਖਣ ਨੂੰ ਮਿਲਿਆ ਜੀ।
ਜੀ।
ਸਿੱਖਣ ਨੂੰ ਮਿਲਦਾ ਰਿਹਾ।
ਹਾਂਜੀ।
ਤੇ ਉਦੋਂ ਬਾਅਦ ਹੁਣ ਫਿਰ ਸਾਡੇ ਟੱਚ 'ਚ ਗੁਰਪ੍ਰੀਤ ਆਇਆ। ਗੁਰਪ੍ਰੀਤ ਨੂੰ ਤਾਂ ਘਰੋਂ ਕਵੀਸ਼ਰੀ ਮਿਲੀ ਆ ਜੀ।
ਘਰੋਂ।
ਪੁੱਛੋ ਗੁਰਪ੍ਰੀਤ ਨੂੰ ਘਰੋਂ ਵੀ।
ਠੀਕ ਹੈ। ਕਿਵੇਂ ਗੁਰਪ੍ਰੀਤ?
ਮੇਰੇ ਹੀ ਪਿਤਾ ਜੀ ਕਵੀਸ਼ਰੀ ਕਰਦੇ ਸੀਗੇ ਤੇ ਉਹਨਾਂ ਦੇ ਉਸਤਾਦ ਸੀਗੇ ਗਿਆਨੀ ਉਜਾਗਰ ਸਿੰਘ ਜੀ ਲੋਪੋ, ਤੇ ਉਹਨਾਂ ਦੇ ਉਸਤਾਦ ਸੀਗੇ ਗਿਆਨੀ ਗੁਰਨਾਮ ਸਿੰਘ ਜੀ ਬਰਾੜ।
ਠੀਕ ਹੈ ਜੀ। ਠੀਕ ਹੈ ਜੀ।
ਉਹ ਅੱਛਾ, ਫਿਰ ਮ- ਮ- ਕੁੱਲ ਮਿਲਾ ਕੇ ਉੱਥੇ
ਉੱਥੇ ਹੀ ਆਉਂਦਾ ਜੀ।
ਹਾਂਜੀ,
ਆ ਜਾਂਦੇ ਗਾ।
ਹਾਂਜੀ ਹਾਂਜੀ
ਉੱਥੇ ਹੀ ਆ
ਉੱਥੇ ਹੈ ਕੀ
ਹਾਂਜੀ।
ਜਾਂਦੀ ਆ, ਜਾਣੀ ਸਾਰੀ ਫੁਲਵਾੜੀ ਉਹਨਾਂ ਦੀ ਹੈ, ਗਿਆਨੀ ਗੁਰਨਾਮ ਸਿੰਘ ਬਰਾੜ ਜੀ ਦੀ।
ਗੱਲ ਹੈ,
ਤੇ ਮੈਂ ਆਪਦੀ ਗੱਲ ਤੁਹਾਨੂੰ ਦੱਸਾਂ, ਮੈਂ ਦੋ ਹਜ਼ਾਰ ਅਠਾਰਾਂ ਚ ਗਾਉਣ ਦਾ ਸ਼ੁਰੂ ਕੀਤਾ।
ਠੀਕ ਹੈ ਜੀ।
ਮੇਰੇ ਡੈਡੀ ਡੈਡੀ ਹੁਣੀ ਜਾਣੀ ਫੋਰਨ ਚਲੇ ਗਏ ਸੀ ਕੈਨੇਡਾ ਜੀ, ਤੇ ਫਿਰ ਪਿੰਡ ਜਾਣੀ ਮੈਂ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਗਿਆ ਜਦੋਂ, ਪਹਿਲੀ ਵਾਰੀ ਗਿਆ ਤਾਂ ਜਦੋਂ ਪਿੰਡ ਵਾਲਿਆਂ ਨੇ ਜਾਣੀ ਬਹੁਤ ਸਪੋਰਟ ਕੀਤੀ ਸਾਡੇ, ਸੰਤ ਕਮੇਟੀ ਆ ਜਿਹੜੀ, ਤੇ ਉਹਨਾਂ ਨੇ ਬਹੁਤ ਸਪੋਰਟ ਕੀਤੀ।
ਠੀਕ ਹੈ। ਠੀਕ ਹੈ।
ਹੋਰਾਂ ਵੀ ਜਿਵੇਂ ਜਿਨ੍ਹਾਂ ਜਿਨ੍ਹਾਂ ਨੇ ਵੀ ਸੁਣਦੇ ਸੀ, ਜਾਣੀ ਜਿੰਨੇ ਯਾਰ ਮਿੱਤਰ ਸੀਗੇ ਆਪਣੀ ਢਾਣੀ 'ਚ ਹੁੰਦੇ ਆ ਜਿਵੇਂ। ਤੇ ਫਿਰ ਅਸੀਂ ਪਿੰਡ ਗੁਰਦੁਆਰਾ ਸਾਹਿਬ ਗਾਈ ਜਾਂਦੇ ਸੀ, ਜਦੋਂ ਇਹ ਗੁਰਵਿੰਦਰ ਹੁਣੀ ਵੀਰ ਹੁਣੀ ਉੱਥੇ ਇਹਨਾਂ ਨੇ ਸੁਣਿਆ, ਫਿਰ ਹੌਲੀ ਹੌਲੀ ਇਹਨਾਂ ਦੇ ਟੱਚ 'ਚ ਆਏ ਨੇ, ਬਾਹਰ ਪ੍ਰੋਗਰਾਮਾਂ 'ਤੇ ਆਉਣ ਲੱਗ ਗਏ। ਫਿਰ ਜਾਣੀ ਵਿਚਾਰ ਬਣਿਆ ਵੀ ਯਾਰ ਉਸਤਾਦ ਤੋਂ ਬਿਨਾਂ ਤਾਂ ਕੁਛ ਵੀ ਨਹੀਂ। ਜਦੋਂ ਹਰੇਕ ਪੁੱਛਦਾ ਵੀ ਬਾਈ ਕਿਹਦਾ ਚੇਲਾ ਤੂੰ, ਫਿਰ ਐਂ ਹੁੰਦਾ ਸੀ ਯਾਰ ਮੈਂ ਚੇਲਾ ਤਾਂ ਕਿਸੇ ਦਾ ਵੀ ਨਹੀਂ। ਮੇਰਾ ਡੈਡੀ ਕੀ ਵਿਸ਼ ਕਰਦਾ ਸੀਗਾ ਜੀ, ਅਗਲਾ ਕਹਿੰਦਾ ਨਹੀਂ ਉਸਤਾਦ ਉਹੀ ਹੈ। ਬਾਹਲੇ ਤਾਂ ਇਹ ਵੀ ਕਹਿੰਦੇ ਆ ਵੀ ਪਿਤਾ ਕਦੇ ਵੀ ਉਸਤਾਦ ਨਹੀਂ ਬਣਦਾ।
ਅੱਛਾ, ਫਿਰ ਤਾਂ ਕਦੇ ਉਸਤਾਦ ਨਹੀਂ ਹੋ ਸਕਦਾ।
ਨਹੀਂ ਹੁੰਦਾ।
ਅੱਛਾ ਜੀ।
ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ।
ਬਾਕੀ ਗੱਲ ਇਹ ਹੈ ਨਾ ਜੀ, ਆਪਾਂ ਨੂੰ ਜੋ ਉਸਤਾਦ ਜੀ ਨੇ ਗੁਰ ਦੱਸਣੇ ਹੁੰਦੇ ਆ, ਉਹਨਾਂ ਦਾ ਤਾਂ ਆਪਾਂ ਨੂੰ ਹੁੰਦਾ ਵਾ ਡਰ ਵੀ ਹੁੰਦਾ ਏ।
ਡਰ ਵੀ ਹੁੰਦਾ, ਜਿਵੇਂ ਆਪਾਂ ਪ- ਆਪਦੇ ਜੇ ਪ- ਪਿਤਾ ਅਧਿਆਪਕ ਹੋਵੇ ਤਾਂ ਬੱਚਾ ਉਹਦਾ ਟਿਊਸ਼ਨ ਵੀ ਨਹੀਂ ਪੜ੍ਹਦਾ।
ਬਿਲਕੁਲ ਬਿਲਕੁਲ ਬਿਲਕੁਲ
ਟਿਊਸ਼ਨ ਨਹੀਂ ਪੜ੍ਹਦਾ, ਹਾਂਜੀ ਉਹੀ ਗੱਲ ਆ ਜਾਂਦੀ।
ਅੱਛਾ, ਡਰ ਨਹੀਂ ਹੁੰਦਾ ਸਾਨੂੰ।
ਬਿਲਕੁਲ ਜੀ। ਜੀ
ਫਿਰ ਜਿਵੇਂ ਇਹਨਾਂ ਦੇ ਉਸਤਾਦ ਸੀਗਾ ਗਿਆਨੀ ਗੁਰਨਾਮ ਸਿੰਘ ਜੀ ਬਰਾੜ, ਫਿਰ ਮੈਨੂੰ ਵੀ ਆਇਆ ਹੋਇਆ ਯਾਰ ਮੈਂ ਵੀ ਉਹਨਾਂ ਨੂੰ ਉਸਤਾਦ ਧਾਰਾਂ, ਕਿਉਂਕਿ ਕੁੱਲ ਕਵੀਸ਼ਰ ਜਿਹੜਾ ਜਿੰਨੇ ਆਪਣੇ ਮਾਲਵੇ ਦਾ ਜਿਵੇਂ ਕਹਿ ਦਈਏ ਵੀ ਬਾਹਲੇ ਜ਼ਿਆਦਾਤਰ ਕਵੀਸ਼ਰ ਉਹਨਾਂ ਦੇ ਚੇਲੇ ਸੀ। ਮੈਨੂੰ ਵੀ ਐਂ ਲੱਗਿਆ ਵੀ ਮੈਂ ਵੀ ਯਾਰ ਉਹਨਾਂ ਦੇ ਚੇਲਾ ਬਣਨਾ। ਜਦੋਂ ਪਤਾ ਲੱਗਿਆ ਵੀ ਉਹ ਤਾਂ ਦੋ ਹਜ਼ਾਰ ਪੰਦਰਾਂ 'ਚ ਸੱਚਖੰਡ ਚਲੇ ਗਈ। ਫਿਰ ਵਿਚਾਰ ਬਣਿਆ ਅਤੇ ਉਸਤਾਦ ਸ਼ਾਮਦਾਸ ਜੀ ਭੱਟੀਵਾਲ ਜਿਹੜੇ ਉਹਨਾਂ ਦੇ ਨਾਲ ਜੋੜੀ 'ਚ ਗਾਉਂਦੇ ਸੀ, ਉਹਨਾਂ ਨੂੰ ਉਸਤਾਦ ਧਰਿਆ ਜੀ ਦੋ ਹਜ਼ਾਰ ਬਾਈ 'ਚ ਜੀ।
ਦੋ ਹਜ਼ਾਰ ਬਾਈ ਚ, ਠੀਕ ਹੈ। ਐਂ ਮਤਲਬ ਕ- ਇੱਧਰ ਆਇਆ ਹੈਗਾ। ਬਿਲਕੁਲ। ਅੱਛਾ, ਅ, ਜਿਵੇਂ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਜਾਣਦੇ ਹੋ ਕਿੰਨੇ ਕੁ ਪ੍ਰੋਗਰਾਮ ਸਾਲ ਦੇ ਵਿੱਚ ਤੁਹਾਡੇ ਹੋ ਜਾਂਦੇ ਆ ਅੰਦਾਜ਼ਾ?
ਆ ਦੇਖੋ ਵੀਰੇ, ਪ੍ਰੋਗਰਾਮ ਤਾਂ ਜਥੇ ਵੀ ਬਹੁਤ ਆ ਤੇ ਪ੍ਰੋਗਰਾਮ ਹਰੇਕ ਪਿੰਡਾਂ ਸਮਾਗਮ ਹੁੰਦੇ ਵੀ ਨੇ। ਮੰਨ ਕੇ ਚੱਲੀਏ ਵੀ ਜਿਹੜੇ ਸਾਡੇ ਪ੍ਰੋਗਰਾਮ ਆ ਨਾ, ਕਈ ਵਾਰੀ ਸਾਨੂੰ ਇੱਥੇ ਜੇ ਕਰਕੇ ਬੰਦਾ ਉਹ ਕਹਿ ਦਿੰਦਾ ਵੀ ਯਾਰ ਜਵਾਕ ਨਹੀਂ,
ਜਵਾਕ ਨੇ।
ਹਾਸੀ ਹੀਣੀ ਜੀ ਗੱਲ ਆ।
ਹਾਂ,
ਉਹ ਕਹਿੰਦੇ ਨੇ ਵੀ ਜਿਹੜਾ ਬੰਦਾ ਕੈਮਰੇ ਦੇ ਅੱਗੇ ਆ ਉਹ ਹੀਰੋ ਆ, ਕੈਮਰੇ ਦੇ ਅੱਗੇ ਸਾਰੇ ਹੀਰੋ ਨੇ।
ਬਾਕੀ ਇਹ ਵੀ ਗੱਲ ਹੈ ਜੀ, ਚਲੋ ਉਮਰਾਂ ਤਾਂ ਕਿਉਂਕਿ ਬੱਚਿਆਂ ਤੋਂ ਹੀ ਵੱਡੇ ਹੁੰਦੇ ਆ ਨਾ, ਤੇ ਹੁਣ ਅਸੀਂ ਸੀਨੀਅਰਾਂ ਜਿਹੜੇ ਸੀਨੀਅਰ ਜਥੇ ਨੇ ਮੰਨੇ ਪਰਮੰਨੇ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਜੀ ਅਸੀਂ ਉਹਨਾਂ ਤੋਂ ਸਿੱਖਿਆ ਵਾ, ਉਹਨਾਂ ਦੇ ਨਾਲ ਅਸੀਂ ਗਾਇਆ ਵਾ।
ਇਹ ਤਾਂ ਕੁਦਰਤੀ ਗੱਲ ਆ।
ਤੇ ਹੁਣ ਜਿੱਦਾਂ ਵੀਰ ਗੁਰਪ੍ਰੀਤ ਸਿੰਘ ਨੇ, ਬਾਈ ਪ੍ਰੀਤ ਸਿੰਘ ਜੀ ਸੰਦਲ ਸਾਹਿਬ ਮਕਸੂਦੜੇ ਵਾਲੇ, ਉਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਜੱਥਾ ਜੀ, ਉਹਨਾਂ ਦੇ ਆਗੂ ਹੋ ਕੇ ਇਹਨਾਂ ਨੇ ਬਾਈ ਉਹਨਾਂ ਨੇ ਸੇਵਾ ਨਿਭਾਈ ਆ, ਆਗੂ ਗਾਉਂਦਾ ਸੀ।
ਵਿਦਵਾਨ ਮੈਂ ਜੋੜੀ 'ਚ ਆਗੂ ਗਾਉਂਦਾ ਸੀ
ਠੀਕ ਹੈ ਜੀ।
ਤੇ ਹਾਂਜੀ ਹਾਂਜੀ ਮੈਂ ਵੀ ਗਿਆਨੀ ਕੁਲਵੰਤ ਸਿੰਘ ਜੀ ਮਾਣੂਕਿਆਂ ਨਾਲ,
ਤਿੰਨ ਸਾਲ, ਮੈਂ ਉਹ ਜਥੇ 'ਚ ਗਿਆ ਜੀ ਗਿਆਨੀ ਪ੍ਰੀਤ ਸਿੰਘ ਜੀ ਸੰਧੂ।
ਉਹਨਾਂ ਨਾਲ ਗਾਇਆ।
ਹਾਂਜੀ ਹਾਂਜੀ ਆਗੂ ਹੋ ਕੇ ਬਕਾਇਦਾ, ਤੇ ਉਹਨਾਂ ਨੇ ਇੱਦਾਂ ਸੀ। ਆ ਵੀ ਜਿਹੜਾ ਹੁਣ ਆਪਣਾ ਜੱਥਾ ਬਣਿਆ ਜੀ, ਤੇ ਸਾਰਿਆਂ ਦੀ ਚਲੋ ਖੁਸ਼ੀ ਦੇ ਖੁਸ਼ੀ ਦੇ ਨਾਲ ਹੀ ਮਿਲਿਆ ਜੀ।
ਤੁਹਾਡੀ ਕੋਈ ਮਤਲਬ ਮੈਂ ਉਹ ਪੁੱਛਦਾ, ਉਮਰ ਕਿੰਨੀ ਕਿੰਨੀ ਬਾਈ ਤੁਹਾਡੀ, ਕਿੰਨੀ ਉਮਰ ਹੈ?
ਉਮਰ ਬਾਈ ਜੀ ਮੈਨੂੰ ਹੁਣ ਮੈਂ ਚੌਵੀ ਸਾਲਾਂ ਦਾ ਹੋ ਗਿਆ ਤੇ ਹਾਂਜੀ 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 ਪੱਚੀਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਬਹੁਤ ਛੋਟਾ ਤੁਹਾਡੀ?
ਮੈਨੂੰ ਬਸ ਛੱਬੀ ਕੁ ਸਾਲ ਲੱਗੇ ਵੀਰੇ
ਛੱਬੀ। ਤੁਹਾਡਾ ਜੀ?
ਤੇਈਵਾਂ ਸਾਲ ਲੱਗਿਆ ਜੀ।
ਫਿਰ ਤਾਂ ਵਾਕਈ ਮਤਲਬ ਵੈਸੇ ਠੀਕ ਹੈ,
ਜੀ।
ਹਾਂਜੀ ਹਾਂਜੀ।
ਬਸ ਆ ਹੁਣ ਵੀ
ਇੱਕ ਨਾ ਬਾਈ ਅਸੀਂ ਸ਼ੁਰੂ ਤੋਂ ਛੇਤੀ ਸਟਾਰਟਿੰਗ ਕਰਤੀ ਸੀਗੀ, ਜਿੱਦਾਂ ਅੱਠ ਅੱਠ ਨੌ ਨੌ ਸਾਲ ਇਦਾਂ ਹੋ ਗਿਆ, ਹੁਣ ਉਵੇਂ ਤਾਂ ਹੋ ਗਏ ਚੌਦਾਂ ਪੰਦਰਾਂ ਸਾਲ ਹੋ ਗਏ ਹੋਣਗੇ।
ਚੌਦਾਂ ਪੰਦਰਾਂ ਸਾਲ ਹੋ ਗਏ।
ਜੀ ਬਸ
ਹਾਂਜੀ ਹਾਂਜੀ ਹਾਂਜੀ। ਹੁਣ ਦੁਨੀਆ ਦੇ ਰੁਸਤਮ ਨਾਲ ਜੀ ਗਾਉਣਾ ਜਿਵੇਂ ਉਸਤਾਦ ਸ਼ਾਮਦਾਸ ਜੀ ਨੇ, ਤੇ ਉਹਨਾਂ ਦੀ ਖੁਸ਼ੀ ਦੇ ਨਾਲ ਹੀ। ਹੁਣ ਉੱਦਾਂ ਤਾਂ ਆਪਾਂ ਦੇਖਦੇ ਹਾਂ ਵੀ ਇਦਾਂ ਕੋ ਆਪਾਂ ਨਹੀਂ ਕਿਸੇ ਨਾਲ ਵੀ ਆਪਣਾ ਕੰਪੇਅਰ ਨਹੀਂ ਆਪਾਂ ਆਪਣੇ ਆਪਣੇ ਆਪ ਨੂੰ ਨਹੀਂ ਕਰ ਸਕਦੇਗੇ।
ਨਹੀਂ ਕਰ ਨਹੀਂ ਹੁੰਦਾ ਹੀ ਨਹੀਂ, ਬੰਦਾ ਵੱਖੋ ਵੱਖਰਾ ਹੈ।
ਹਾਂਜੀ ਹਾਂਜੀ। ਉਸਤਾਦ ਦੀ ਖੁਸ਼ੀ ਹੁੰਦੀ ਹੈ ਜੀ ਇਹ, ਉਸਤਾਦ ਲੋਕਾਂ ਦੀ ਖੁਸ਼ੀ ਹੁੰਦੀ ਹੈ ਵੀ ਆਪਾਂ ਇਹਨੂੰ ਆਪਾਂ ਸਪੋਰਟ ਕਰਨੀ ਹੈ ਜਾਂ ਇਹਨੂੰ ਅੱਗੇ ਤੱਕ ਲੈ ਕੇ ਜਾਣਾ ਵਾ, ਤੇ
ਪਹਿਲੀ ਤਾਂ ਗੱਲ ਜਿਹੜਾ ਕਾਬਲ ਬੰਦਾ,
ਜੀ।
ਉਹਨਾਂ ਦੀ ਰਹਿਮਤ ਬਹੁਤ ਜੀ ਆਪਣੇ ਤੇ ਰਹੀ।
ਪਹਿਲੀ ਤਾਂ ਗੱਲ ਜਿਹੜਾ ਕਾਬਲ ਬੰਦਾ ਉਹ ਅਗਲਾ ਇਹੀ ਕਹਿੰਦਾ ਯਾਰ ਇਹ ਜਵਾਕ ਜਿਹਾ।